ਸੋ ਹਾਂਜੀ ਦੋਸਤੋ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ। ਸੋ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਦਸਵੀਂ ਕਲਾਸ ਦਾ ਨਤੀਜਾ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ। ਕਿਵੇਂ ਰਿਹਾ ਨਤੀਜਾ, ਕਿੰਨੇ ਬੱਚਿਆਂ ਨੇ ਭਾਗ ਲਿੱਤਾ, ਕਿੰਨੇ ਕੁ ਬੱਚੇ ਪਾਸ ਹੋਏ, ਕਿੰਨੇ ਬੱਚਿਆਂ ਦੇ ਰੀਅਪੀਅਰ ਜਾਂ ਕਿੰਨੇ ਬੱਚੇ ਫੇਲ ਹੋਏ, ਉਹ ਸਾਰਾ ਨਤੀਜਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਸਾਥੀ ਮਿੱਤਰਾਂ ਨਾਲ, ਖਾਸ ਕਰ ਉਹਨਾਂ ਬੱਚਿਆਂ ਨਾਲ ਜ਼ਰੂਰ ਸਾਂਝਾ ਕਰਿਓ ਜਿਨ੍ਹਾਂ ਨੇ ਦਸਵੀਂ ਬੋਰਡ ਦੀ ਪ੍ਰੀਖਿਆ ਦਿੱਤੀ ਹੈ, ਕਿਉਂਕਿ ਡਾਇਰੈਕਟ ਲਿੰਕ ਆਪਾਂ ਤੁਹਾਨੂੰ ਇਹਦੇ ਵਿੱਚ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇਵਾਂਗੇ, ਤੁਸੀਂ ਲਿੰਕ ਤੇ ਜਾ ਕੇ ਆਪਣਾ ਜਿਹੜਾ ਉਹ ਦਸਵੀਂ ਦਾ ਨਤੀਜਾ ਦੇਖ ਸਕਦੇ ਹੋ। ਸੋ ਮਾਰਚ ਦੋ ਹਜ਼ਾਰ ਪੱਚੀ ਦਸਵੀਂ ਦਾ ਨਤੀਜਾ ਜਿਹੜਾ ਉਹ ਘੋਸ਼ਿਤ ਕਰ ਦਿੱਤਾ ਗਿਆ। ਕੈਂਡੀਡੇਟਸ ਆ ਪਾਸ ਪਰਸੈਂਟੇਜ ਜਿਹੜੀ ਉਹ ਤੁਹਾਨੂੰ ਟੋਟਲ ਦੱਸੀ ਗਈ ਜੀ, ਠੀਕ ਹੈ ਜੀ। ਕਿੰਨੀ ਪਾਸ ਪਰਸੈਂਟੇਜ ਹੋਈ, ਮੁੰਡਿਆਂ ਦੀ ਕਿੰਨੀ ਹੈ, ਗਰਲਸ ਦੀ ਕਿੰਨੀ ਹੈ, ਠੀਕ ਹੈ ਜੀ, ਗੌਰਮੈਂਟ ਸਕੂਲ ਦੀ ਕਿੰਨੀ ਹੈ, ਪ੍ਰਾਈਵੇਟ ਸਕੂਲ ਦੀ ਕਿੰਨੀ ਹੈ ਜਾਂ ਏਡਡ ਸਕੂਲ, ਸਾਰਾ ਉਹ ਡਿਟੇਲ ਦੇ ਵਿੱਚ ਤੁਹਾਨੂੰ ਦਿੱਤਾ ਗਿਆ, ਠੀਕ ਹੈ ਜੀ। ਤਾਂ ਟੋਟਲ ਜਿਹੜੇ ਅਪੀਅਰ ਹੋਏ ਸੀ ਕੈਂਡੀਡੇਟ, ਉਹ ਦੋ ਲੱਖ ਸਤੱਤਰ ਹਜ਼ਾਰ ਸੱਤ ਸੌ ਛਿਆਲੀ ਕੈਂਡੀਡੇਟ ਅਪੀਅਰ ਹੋਏ ਸੀ, ਜਿਹਦੇ ਵਿੱਚੋਂ ਦੋ ਲੱਖ ਪੈਂਹਠ ਹਜ਼ਾਰ ਪੰਜ ਸੌ ਅਠਤਾਲੀ ਕੈਂਡੀਡੇਟ ਪਾਸ ਹੋਏ ਆ। ਪਚਾਨਵੇਂ ਪੁਆਇੰਟ ਸੱਠ ਜਿਹੜੀ ਪਰਸੈਂਟੇਜ ਉਹ ਇਹਦੀ ਰਹੀ ਹੈ। ਰੀਅਪੀਅਰ ਜਿਵੇਂ ਕਹਿੰਦੇ ਗਿਆਰਾਂ ਹਜ਼ਾਰ ਤਿੰਨ ਸੌ ਇਕਾਨਵੇਂ ਰੀਅਪੀਅਰ ਹੋਈ, ਫੇਲ ਸੱਤ ਸੌ ਬਿਆਸੀ ਅਤੇ ਵਿਦਹੈਲਡ ਪੱਚੀ ਕੈਂਡੀਡੇਟਸ ਜਿਹੜੇ ਉਹ ਹੁਣ ਤੱਕ ਹੋਏ ਆ। ਸੋ ਇਹ ਦੋਸਤੋ ਜ਼ਿਲ੍ਹਾ ਵਾਜ ਪਾ ਜ਼ਿਲ੍ਹੇ ਵਾਈਜ਼ ਜਿਹੜੀ ਉਹ ਪਾਸ ਪ੍ਰਤੀਸ਼ਤਤਾ ਤੁਸੀਂ ਦੇਖ ਸਕਦੇ ਹੋ। ਸਭ ਤੋਂ ਵੱਧ ਜੇਕਰ ਗੱਲ ਕਰੀਏ ਤਾਂ ਅੰਮ੍ਰਿਤਸਰ ਦਿਖਾਇਆ ਗਿਆ ਜੀ, ਠੀਕ ਹੈ ਜੀ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ। ਜੇਕਰ ਆਪਾਂ ਆਪਣੇ ਜ਼ਿਲ੍ਹੇ ਮਾਨਸਾ ਦੀ ਗੱਲ ਕਰ ਲਈਏ ਤਾਂ ਪੰਦਰ੍ਹਵੇਂ ਨੰਬਰ 'ਤੇ ਹੈ, ਠੀਕ ਹੈ ਜੀ, ਜਿਹਦੇ 'ਚੋਂ ਅੱਠ ਹਜ਼ਾਰ ਇੱਕ ਸੌ ਚੁਤਾਲੀ ਕੈਂਡੀਡੇਟ ਹਾਜ਼ਰ ਹੋਏ ਸੀ ਅਤੇ ਜਿਹਦੇ ਵਿੱਚੋਂ ਸੱਤ ਹਜ਼ਾਰ ਸੱਤ ਸੌ ਪੰਜਾਹ ਕੈਂਡੀਡੇਟ ਜਿਹੜੇ ਉਹ ਪਾਸ ਹੋਏ ਆ। ਪਚਾਨਵੇਂ ਪ੍ਰਤੀਸ਼ਤ ਜਿਹੜੀ ਉਹ ਮੈਰਿਟ ਗਈ ਹੈ, ਠੀਕ ਹੈ ਜੀ। ਸੋ ਜੇਕਰ ਵਿਸ਼ੇਵਾਰ ਗੱਲ ਕਰ ਲਈਏ ਤਾਂ ਆਪਾਂ ਪੰਜਾਬੀ, ਇੰਗਲਿਸ਼, ਹਿੰਦੀ, ਮੈਥ ਸਾਰੇ ਹੀ ਜਿਹੜੇ ਉਹ ਵਿਸ਼ੇ ਆਪਾਂ ਨੂੰ ਜਿਹੜੇ ਦੱਸੇ ਗਏ ਹੈ। ਤਾਂ ਦੇਖੋ, ਪੰਜਾਬੀ ਦੀ ਨੜਿਨਵੇਂ ਪੁਆਇੰਟ ਤਰਤਾਲੀ ਪ੍ਰਤੀਸ਼ਤ ਜਿਹੜੀ ਉਹ ਪਾਸ ਪਰਸੈਂਟੇਜ ਗਈ ਹੈ ਅਤੇ ਇੰਗਲਿਸ਼ ਦੀ ਸਤਾਨਵੇਂ ਪੁਆਇੰਟ ਅਠਾਨਵੇਂ, ਕਿਉਂਕਿ ਦੇਖੋ ਦੋਸਤੋ, ਦੋਸਤੋ ਤੁਸੀਂ ਦੇਖ ਸਕਦੇ ਹੋ ਵੀ ਵੱਡੀ ਗਿਣਤੀ ਵਿੱਚ ਜਿਹੜੇ ਉਹ ਕੈਂਡੀਡੇਟਸ ਪਾਸ ਹੋਏ, ਜਿਹਦੇ ਕਰਕੇ ਪਾਸ ਪ੍ਰਤੀਸ਼ਤਤਾ ਨੜਿਨਵੇਂ ਤੇ ਸਤਾਨਵੇਂ ਤੱਕ ਗਈ ਹੈ, ਠੀਕ ਹੈ ਜੀ। ਭਾਵ ਨੜਿਨਵੇਂ, ਅਠਾਨਵੇਂ, ਸਤਾਨਵੇਂ, ਨੜਿਨਵੇਂ, ਅਠਾਨਵੇਂ, ਇੱਥੋਂ ਤੱਕ ਜਿਹੜੀ ਉਹ ਪਾਸ ਪ੍ਰਤੀਸ਼ਤਤਾ ਗਈ ਹੈ। ਇਸ ਤੋਂ ਬਾਅਦ ਜਿਹੜੀ ਹੈਗੀ ਜ਼ਿਲ੍ਹੇ ਵਾਈਜ਼ ਮੈਰਿਟ ਵਿੱਚ ਆਏ ਪ੍ਰੀਖਿਆਰਥੀਆਂ ਦੀ ਗਿਣਤੀ, ਕਿੰਨੇ ਜਿਹੜੇ ਕੈਂਡੀਡੇਟਸ ਨੇ ਜ਼ਿਲ੍ਹੇ ਵਿੱਚੋਂ ਆਏ ਹੈ। ਜੇਕਰ ਆਪਾਂ ਆਪਣੇ ਮਾਨਸਾ ਦੀ ਗੱਲ ਕਰਦੇ ਹਾਂ, ਸੋ ਚੌਦਾਂ ਜਿਹੜੇ ਬੱਚੇ ਉਹ ਕੁੱਲ ਮਾਨਸਾ ਦੇ ਜਿਹੜੇ ਮੈਰਿਟ ਦੇ ਵਿੱਚ ਆਏ ਆ। ਅਤੇ ਹੈਰਾਨੀ ਦੀ ਗੱਲ ਹੈ ਦੋਸਤੋ ਕਿ ਚੌਦਾਂ ਦੀਆਂ ਚੌਦਾਂ ਕੁੜੀਆਂ ਨੇ, ਮੁੰਡਾ ਇੱਕ ਵੀ ਜਿਹੜਾ ਉਹ ਮੈਰਿਟ ਦੇ ਵਿੱਚ ਨਹੀਂ ਸ਼ਾਮਿਲ ਹੋਇਆ।
ਇਸ ਤੋਂ ਬਾਅਦ ਦੇਖੋ ਦੋਸਤੋ ਤੁਸੀਂ, ਆਹ ਉਹ ਲੜਕੀਆਂ ਨੇ ਜਿਹੜੀਆਂ ਮੈਰਿਟ ਦੇ ਵਿੱਚ ਆਈਆਂ ਨੇ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਜਿਵੇਂ ਅਕਸ਼ਨੂਰ ਕੌਰ ਹੈ, ਜਿਹੜੀ ਹੈਗੀ ਹੈ ਛੇ ਸੌ ਪੰਜਾਹ ਦੇ ਵਿੱਚੋਂ ਛੇ ਸੌ ਪੰਜਾਹ ਨੰਬਰ ਲੈ ਕੇ ਪਹਿਲੇ ਸਥਾਨ 'ਤੇ ਰਹੀ ਹੈ। ਸੰਤ ਮੋਹਨ ਦਾਸ ਮੈਮੋਰੀਅਲ ਸਰਕਾਰੀ ਸੈਕੰਡਰੀ ਸਕੂਲ ਜਿਹੜਾ ਉਹ ਕੋਟ ਸੁਖੀਆ ਫਰੀਦਕੋਟ ਦੀ ਹੈ। ਦੂਸਰੀ ਜਿਹੜੀ ਹੈਗੀ ਰਤਿੰਦਰਦੀਪ ਕੌਰ ਹੈ, ਇਹ ਸ਼੍ਰੀ ਮੁਕਤਸਰ ਸਾਹਿਬ ਤੋਂ ਜਿਹੜੀ ਹੈਗੀ ਆ ਸੈਕਿੰਡ ਨੰਬਰ 'ਤੇ ਆਈ ਹੈ। ਅਰਸ਼ਦੀਪ ਕੌਰ ਜਿਹੜੀ ਉਹ ਮਲੇਰਕੋਟਲਾ ਤੋਂ ਜਿਹੜੀ ਉਹ ਤੀਸਰੇ ਨੰਬਰ 'ਤੇ ਆਈ ਹੈ। ਆ ਤੁਸੀਂ ਜਿਹੜੀ ਪਾਸ ਪਰਸੈਂਟੇਜ ਜਿਹੜੀ ਉਹ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਸੋ ਦੋਸਤੋ, ਇਹ ਸੀ ਉਹ ਸਾਰੀ ਜਾਣਕਾਰੀ ਜਿਹੜੀ ਦਸਵੀਂ ਕਲਾਸ ਦੇ ਜਿਹੜੇ ਕੈਂਡੀਡੇਟਸ ਨੇ ਹੁਣੇ ਹੁਣੇ ਜਿਹੜਾ ਉਹ ਰਿਜ਼ਲਟ ਜਿਹੜਾ ਦਸਵੀਂ ਕਲਾਸ ਦਾ ਭੇਜਿਆ ਗਿਆ। ਸੋ ਜਿਹੜਾ ਲਿੰਕ ਹੈ ਤੁਹਾਨੂੰ ਉਹ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੰਦੇ ਹਾਂ ਦੋਸਤੋ, ਤੁਸੀਂ ਉਹਦੇ ਉੱਪਰ ਜਾ ਕੇ ਤੁਸੀਂ ਜਿਹੜਾ ਹੈਗਾ ਲਿੰਕ 'ਤੇ ਆਪਣਾ ਰੋਲ ਨੰਬਰ ਭਰ ਕੇ ਤੁਸੀਂ ਨਤੀਜਾ ਦੇਖ ਸਕਦੇ ਹੋ। ਸੋ ਵੱਧ ਤੋਂ ਵੱਧ ਉਹਨਾਂ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ ਜਿਹੜੇ ਦਸਵੀਂ ਕਲਾਸ ਦੇ ਕੈਂਡੀਡੇਟਸ ਨੇ ਦਸਵੀਂ ਦਾ ਨਤੀਜਾ ਦੇਖਣਾ। ਸੋ ਲਿੰਕ ਜਲਦੀ ਹੀ ਤੁਹਾਨੂੰ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾ ਜਾਊਗਾ। ਧੰਨਵਾਦ।